ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ। ਆਜੋ ਆਪਾਂ ਗੱਲ ਕਰਦੇ ਹਾਂ ਲੇਖ ਵੀਡੀਓ ਬਾਰੇ। ਵਿੱਕੀ ਤੇ ਕਵਲ ਉਹਨਾਂ ਨੇ ਪਿੰਕੀ ਦੇ ਆਸ਼ਿਕ ਦਾ ਫੜ ਕੇ ਕੀਤਾ ਕੁਟਾਪਾ ਤੇ ਪਿੰਕੀ ਫਸੀ ਬੁਰੀ। ਆਪਾਂ ਇਸ ਬਾਰੇ ਗੱਲ ਕਰਾਂਗੇ, ਤੁਸੀਂ ਸਾਡੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਜੋ ਆਪਾਂ ਗੱਲ ਕਰਦੇ ਹਾਂ। ਪਿੰਕੀ ਸਾਰਿਆਂ ਜਾਣਿਆਂ ਨੂੰ ਦੁੱਧ 'ਚ ਕੁਛ ਨਸ਼ੇ ਦੀਆਂ ਗੋਲੀਆਂ ਮਿਲਾ ਕੇ ਦਿੰਦੀ ਆ ਕਿ ਆਹ ਜਲਦੀ ਸੌਂ ਜਾਣ ਅਤੇ ਮੈਂ ਆਪਣੇ ਆਸ਼ਿਕ ਨੂੰ ਬੁਲਾ ਸਕਾਂ। ਅਤੇ ਉਹ ਪਹਿਲਾਂ ਕਵਲ ਕੋਲ ਜਾਂਦੀ ਹੈ ਅਤੇ ਕਵਲ ਨੂੰ ਵੀ ਦੁੱਧ ਦਿੰਦੀ ਹੈ, ਪਰ ਕਵਲ ਕਹਿੰਦਾ ਮੈਂ ਹਜੇ ਦੁੱਧ ਨਹੀਂ ਪੀਣਾ, ਤੂੰ ਇੱਥੇ ਰੱਖ ਦੇ, ਜਦੋਂ ਮੇਰਾ ਮਨ ਕਰੂਗਾ ਮੈਂ ਆਪਣੇ ਆਪ ਪੀ ਲਊਂਗਾ। ਪਿੰਕੀ ਥੋੜ੍ਹਾ ਫੋਰਸ ਵੀ ਕਰਦੀ ਹੈ ਕਿ ਦੁੱਧ ਪੀ ਲੈਣ, ਪਰ ਕਵਲ ਦੁੱਧ ਪੀਂਦਾ ਨਹੀਂ। ਉਹ ਫਿਰ ਦੂਸਰੇ ਰੂਮ ਵਿੱਚ ਜਾ ਕੇ ਆਪਣੀ ਸੱਸ ਨੂੰ ਦੁੱਧ ਦਿੰਦੀ ਆ ਅਤੇ ਉਹਨਾਂ ਨੂੰ ਕਹਿੰਦੀ ਕਿ ਤੁਸੀਂ ਦੁੱਧ ਜਲਦੀ ਪੀ ਲਓ, ਨਹੀਂ ਤਾਂ ਦੁੱਧ ਠੰਡਾ ਹੋ ਜਾਊਗਾ। ਅਤੇ ਉਹਦੀ ਸੱਸ ਦੁੱਧ ਪੀ ਕੇ ਸੌਂ ਜਾਂਦੀ ਆ। ਉਸ ਤੋਂ ਬਾਅਦ ਦੂਸਰੇ ਪਾਸੇ ਵਿੱਕੀ, ਉਸਦਾ ਡੈਡੀ ਅਤੇ ਪ੍ਰੀਤ ਹੁਣੀ ਬਾਹਰ ਬੈਠੇ ਮੂੰਗਫਲੀਆਂ ਖਾ ਰਹੇ ਹੁੰਦੇ ਆ। ਕਾਫੀ ਰਾਤ ਹੋ ਜਾਂਦੀ ਆ, ਫਿਰ ਵੀ ਉਹ ਬਾਹਰ ਬੈਠੇ ਗੱਲਾਂ ਮਾਰ ਰਹੇ ਹੁੰਦੇ ਆ, ਨਾਲੇ ਮੂੰਗਫਲੀਆਂ ਖਾ ਰਹੇ ਹੁੰਦੇ ਆ ਅਤੇ ਉਹ ਆਹੀ ਗੱਲਾਂ ਕਰਦੇ ਹੁੰਦੇ ਆ ਕਿ ਠੰਡ ਬਹੁਤ ਆ ਅੱਜ। ਅਤੇ ਉਹ ਹਾਂ, ਉਸ ਤੋਂ ਬਾਅਦ ਮੂੰਗਫਲੀਆਂ ਖਾਣ ਤੋਂ ਬਾਅਦ ਉਹਨਾਂ ਨੂੰ ਉੱਥੇ ਕਾਫੀ ਟਾਈਮ ਹੋ ਜਾਂਦਾ ਅਤੇ ਉਹ ਬਾਅਦ 'ਚ ਆਪਣੇ ਆਪਣੇ ਰੂਮ 'ਚ ਜਾ ਕੇ ਸੌਂ ਜਾਂਦੇ ਨੇ। ਅਤੇ ਉਸ ਤੋਂ ਬਾਅਦ ਪ੍ਰੀਤ ਨੂੰ ਪਿਆਸ ਲੱਗ ਜਾਂਦੀ ਹੈ ਅਤੇ ਉਹ ਵਿੱਕੀ ਨੂੰ ਕਹਿੰਦੀ ਹੈ ਕਿ ਮੇਰੇ ਵਾਸਤੇ ਪਾਣੀ ਲੈ ਕੇ ਆਓ, ਅਤੇ ਵਿੱਕੀ ਕਹਿੰਦਾ ਆਪਣੇ ਆਪ ਪੀ ਆ ਜਾ ਕੇ, ਪਰ ਉਹ ਕਹਿੰਦੀ ਮੈਨੂੰ ਡਰ ਲੱਗ ਰਿਹਾ। ਬਾਅਦ 'ਚ ਵਿੱਕੀ ਅਤੇ ਪ੍ਰੀਤ ਦੋਨੋਂ ਜਾਣੇ ਬਾਹਰ ਆਉਂਦੇ ਆ ਪਾਣੀ ਪੀਣ ਦੇ ਲਈ। ਉਸ ਤੋਂ ਬਾਅਦ ਉਹ ਬਾਹਰ ਆ ਕੇ ਦੇਖਦੇ ਆ ਕਿ ਘਰੇ ਕੋਈ ਘੁੰਮ ਰਿਹਾ ਹੁੰਦਾ, ਕਵਲ ਉਹਨਾਂ ਦੇ ਘਰੇ ਕੋਈ ਘੁੰਮ ਰਿਹਾ ਹੁੰਦਾ। ਉਹ ਫਿਰ ਲਾਈਟ ਜਗਾ ਕੇ ਦੇਖਦੇ ਆ ਕਿ ਆਹ ਤਾਂ ਕੋਈ ਚੋਰ ਲੱਗ ਰਹੇ ਨੇ ਜੋ 12:30 1 ਵਜੇ ਇਹਨਾਂ ਦੇ ਘਰੇ ਆਏ ਹੋਏ ਨੇ। ਉਹ ਰੌਲਾ ਪਾ ਦਿੰਦੇ ਆ ਕਿ ਚੋਰ ਆ ਗਏ, ਚੋਰ ਆ ਗਏ। ਉਸ ਤੋਂ ਬਾਅਦ ਪਿੰਕੀ ਦੇ ਆਸ਼ਿਕ ਹੁਣੀ ਰੌਲਾ ਸੁਣ ਕੇ ਉੱਥੋਂ ਭੱਜ ਜਾਂਦੇ ਆ। ਉਸ ਤੋਂ ਬਾਅਦ ਵਿੱਕੀ ਕਵਲ ਨੂੰ ਵੀ ਆਵਾਜ਼ਾਂ ਮਾਰਦਾ, ਕਵਲ ਤੁਹਾਡੇ ਘਰੇ ਚੋਰ ਆ ਗਏ, ਅਤੇ ਆਪਣੇ ਡੈਡੀ ਨੂੰ ਵੀ ਆਵਾਜ਼ਾਂ ਮਾਰਦਾ ਕਿ ਜਲਦੀ ਆਓ, ਚੋਰ ਆ ਗਏ। ਉਸ ਪਿੰਕੀ ਦੇ ਆਸ਼ਿਕ ਹੁਣੀ ਤਾਂ ਉਹਨਾਂ ਦੀਆਂ ਆਵਾਜ਼ਾਂ ਸੁਣ ਕੇ ਉੱਥੋਂ ਭੱਜ ਜਾਂਦੇ ਆ। ਉਸ ਤੋਂ ਬਾਅਦ ਸਾਰੇ ਜਾਣੇ ਇਕੱਠੇ ਹੋ ਕੇ ਉਹਨਾਂ ਦੇ ਪਿੱਛਾ ਕਰਦੇ ਆ ਕਿ ਦੇਖਦੇ ਆ ਕਿ ਉਹ ਕਿੱਧਰ ਨੂੰ ਗਏ ਆ। ਅਤੇ ਕਵਲ ਵੀ ਬਾਹਰ ਆ ਜਾਂਦਾ, ਉਹ ਵੀ ਉਹਨਾਂ ਦਾ ਪਿੱਛਾ ਕਰਦਾ ਕਿ ਉਹ ਕਿੱਧਰ ਨੂੰ ਗਏ ਆ। ਲਾਸਟ ਦੇ ਵਿੱਚ ਉਹ ਦੋਨੋਂ ਜਾਣੇ ਉਹਨਾਂ ਨੂੰ ਫੜ ਲੈਂਦੇ ਆ ਅਤੇ ਫੜ ਕੇ ਉਹਨਾਂ ਦਾ ਬਹੁਤ ਕੁਟਾਪਾ ਕਰਦੇ ਆ ਅਤੇ ਪੁੱਛਦੇ ਆ ਕਿ ਤੁਸੀਂ ਸਾਡੇ ਘਰੇ ਕੀ ਲੈਣ ਆਏ ਸੀਗੇ। ਪਰ ਉਹ ਪਿੰਕੀ ਦੇ ਆਸ਼ਿਕ ਕੁਛ ਨਹੀਂ ਦੱਸਦਾ। ਜੋ ਦੱਸਦਾ ਤਾਂ ਉਸਨੇ ਵੀ ਬੁਰਾ ਫਸਣਾ ਸੀ ਅਤੇ ਪਿੰਕੀ ਨੇ ਵੀ ਬੁਰਾ ਫਸਣਾ ਸੀਗਾ ਅਤੇ ਉਹਨਾਂ ਦਾ ਬਹੁਤ ਜ਼ਿਆਦਾ ਕੁਟਾਪਾ ਹੁੰਦਾ। ਅਤੇ ਉਸ ਤੋਂ ਬਾਅਦ ਉਹਨਾਂ ਨੂੰ ਉਸ ਕੁੱਟ ਖਾਣ ਤੋਂ ਬਾਅਦ ਪਿੰਕੀ ਦਾ ਆਸ਼ਿਕ ਬੋਲਦਾ ਕਿ ਉਹ ਤਾਂ ਐਵੇਂ ਗਲਤੀ ਨਾਲ ਤੁਹਾਡੇ ਘਰੇ ਆ ਗਏ, ਉਹਦਾ ਪਿੰਡ ਦੇ ਵਿੱਚ ਦੂਸਰੇ ਦੇ ਘਰ ਜਾਣਾ ਸੀ ਉਹਨਾਂ ਨੇ, ਉਹਨਾਂ ਨੂੰ ਐਡਰੈਸ ਨਹੀਂ ਪਤਾ ਸੀ, ਨਾ ਮਕਾਨ ਨੰਬਰ ਪਤਾ ਸੀਗਾ। ਉਹ ਕਹਿੰਦੇ ਐਡਰੈਸ ਨਹੀਂ ਪਤਾ ਸੀ ਤਾਂ ਮਕਾਨ ਨੰਬਰ ਨਹੀਂ ਪਤਾ ਸੀ ਤਾਂ ਤੁਸੀਂ ਫੋਨ ਕਰ ਲੈਣਾ ਸੀ, ਤੁਸੀਂ ਜ਼ਰੂਰ ਸਾਡੇ ਘਰੇ ਕੁਛ ਚੋਰੀ ਕਰਨ ਆਏ ਹੋ। ਉਸ ਤੋਂ ਬਾਅਦ ਪਿੰਕੀ ਡਰੀ ਬੈਠੀ ਹੁੰਦੀ ਹੈ, ਉਸ ਨੂੰ ਡਰ ਲੱਗਿਆ ਹੁੰਦਾ ਕਿ ਕਿਤੇ ਆ ਮੇਰਾ ਨਾਮ ਨਾ ਲੈ ਦੇਣ, ਜੇ ਮੇਰਾ ਨਾਮ ਲੈ ਤਾ ਤਾਂ ਇਹਨਾਂ ਨੇ ਮੇਰੇ ਨਾਲ ਪਤਾ ਨਹੀਂ ਆ ਕੀ ਕਰਨਗੇ, ਮੇਰੇ ਤਾਂ ਪਹਿਲਾਂ ਵੀ ਆ ਬਹੁਤ ਸ਼ੱਕ ਕਰਦੇ ਆ। ਪਿੰਕੀ ਬਹੁਤ ਬੁਰੀ ਤਰ੍ਹਾਂ ਫਸੀ ਹੁੰਦੀ ਆ, ਉਸ ਨੂੰ ਡਰ ਹੁੰਦਾ ਆ ਕਿ ਹੁਣ ਅੱਗੇ ਪਤਾ ਨਹੀਂ ਮੇਰਾ ਕੀ ਹੋਊਗਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ ਜੀ।